ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ ਵੀ ਸੂਟਾਂ ਵਾਲੀ ਹੈ। ਸੂਟਾਂ ਵਾਲੀ ਵੀਡੀਓ ਤੁਹਾਨੂੰ ਦਿਖਾਉਣ ਤੋਂ ਪਹਿਲਾਂ ਕੁਛ ਕੁ ਜਿਹੜੇ ਕੋਈ ਗਿਣੇ ਚੁਣੇ ਲੋਕ ਆ ਜਾਂਦੇ ਆ ਜਿਨ੍ਹਾਂ ਨੂੰ ਤਕਲੀਫ ਹੈ ਸੂਟ ਸੇਲ ਕਰਨ ਤੇ, ਵੀ ਮੈਂ ਸੂਟ ਤੁਹਾਨੂੰ ਕਿਹਾ ਸੀਗਾ ਵੀ ਮੈਂ ਸਟਾਕ ਕਲੀਅਰ ਕਰ ਰਹੀ ਹਾਂ, ਰੋਜ਼-ਰੋਜ਼ ਸੂਟ ਦਿਖਾ ਰਹੀ ਹਾਂ। ਸੋ ਇਸ ਵੀਡੀਓ ਦੇ ਵਿੱਚ ਨਹੀਂ, ਉਹਨਾਂ ਲਈ ਵੀਡੀਓ ਬਣ ਚੁੱਕੀ ਹੈ, ਕੱਲ ਤੱਕ ਅਪਲੋਡ ਕਰ ਦੂੰਗੀ ਮੈਂ, ਤੇ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਮੇਬੀ ਜਵਾਬ ਹੈ ਜਿਹੜੇ ਉਸ ਵੀਡੀਓ ਦੇ ਵਿੱਚ ਮਿਲ ਜਾਣਗੇ। ਅੱਜ ਆਪਾਂ ਦੇਖ ਲੈਂਦੇ ਹਾਂ ਕੁਝ ਉਹੀ ਆਰਟੀਕਲ ਨਵੇਂ ਹੈ ਜੀ, ਰਿਪੀਟ ਹੋਏ ਹੈ, ਪਰ ਤੁਹਾਨੂੰ ਡਿਸਕਾਊਂਟ ਉਹੀ ਮਿਲੇਗਾ। ਤੁਹਾਨੂੰ ਜਿਹੜਾ ਮੈਂ ਪਹਿਲਾਂ ਸਟਾਕ ਨੂੰ ਕਲੀਅਰ ਕਰਨ ਦੇ ਟਾਈਮ ਤੁਹਾਨੂੰ ਮੈਂ ਕਿਹਾ ਸੀਗਾ ਕਿ ਮੈਂ ਸੂਟਾਂ ਦੇ ਉੱਪਰ ਤੁਹਾਨੂੰ ਡਿਸਕਾਊਂਟ ਦੇ ਰਹੀ ਹਾਂ, ਸਾਢੇ ਸਤਾਰਾਂ ਸੌ ਵਾਲੇ ਸੂਟ ਪੰਦਰਾਂ ਸੌ 'ਚ ਜਾਂ ਜੋ ਵੀ ਉਸ ਤੋਂ ਪਹਿਲਾਂ ਸੂਟਾਂ ਦੇ ਉੱਪਰ ਡਿਸਕਾਊਂਟ ਮਿਲਿਆ, ਚਾਹੇ ਮੈਂ ਆਰਟੀਕਲ ਨਵਾਂ ਲੈ ਕੇ ਆਈ ਹਾਂ, ਚਾਹੇ ਮੈਂ ਆਪਣੇ ਬੁਟੀਕ ਤੋਂ ਚੱਕ ਕੇ ਲਈ ਹਾਂ, ਚਾਹੇ ਕੁਝ ਪੀਸ ਮੇਰੇ ਕੋਲ ਪੁਰਾਣੇ ਬਚੇ ਹੋਏ ਆ, ਸੇਮ ਤੁਹਾਨੂੰ ਨਵੇਂ ਦੇ ਉੱਪਰ ਵੀ ਉਹੀ ਡਿਸਕਾਊਂਟ ਮਿਲਣ ਜਾ ਰਿਹਾ ਹੈ। ਜਿਨ੍ਹਾਂ ਨੂੰ ਜੋ ਜੋ ਆਬਜੈਕਸ਼ਨ ਹੈ ਉਹ ਬਸ ਕੱਲ ਦਾ ਵੇਟ ਕਰ ਲੈਣ, ਕੱਲ ਉਹਨਾਂ ਦੀ ਸਵਾਲਾਂ ਦੇ ਜਵਾਬਾਂ ਦੀ ਵੀਡੀਓ ਆ ਰਹੀ ਹੈ, ਉਸ ਤੋਂ ਬਾਅਦ ਉਹ ਆਪਣਾ ਜੋ ਵੀ ਮਾਈਂਡ ਸੈਟ ਕਰਨਾ ਚਾਹੁੰਦੇ ਉਹ ਕਰ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਵਾਰ ਡਿਸਪੈਚ ਸੂਟ ਹੈ ਜਿਹੜੇ ਉਹਨਾਂ ਦੀ ਝਲਕ ਦਿਖਾ ਦੇਣੀ, ਫਿਰ ਮੈਂ ਤੁਹਾਨੂੰ ਸਾਰੇ ਓਪਨ ਕਰਕੇ ਦਿਖਾ ਦੂੰਗੀ। ਇਹ ਸੂਟ ਸੀਗੇ ਜੀ ਜਿਹੜੇ ਬਹੁਤ ਜ਼ਿਆਦਾ ਮੰਗੇ ਸੀਗੇ ਮੇਰੇ ਤੋਂ, ਆਫ ਵਾਈਟ। ਇਹ ਥੋੜੇ ਜਿਹੇ ਮੈਚੁਰਡ ਏਜ ਦੇ ਨਾ, ਮੈਚੁਰ ਏਜ ਦੇ ਲੇਡੀਜ਼ ਨੇ ਮੈਨੂੰ ਬਹੁਤ ਜ਼ਿਆਦਾ ਇਹਨਾਂ ਦੀ ਡਿਮਾਂਡ ਕੀਤੀ ਸੀ। ਇਹ ਆਪਣੇ ਕੋਲੇ ਰੀਸਟਾਕ ਹੋ ਗਿਆ ਖੁੱਲਾ ਡੁੱਲਾ। ਹੁਣ ਕਈਆਂ ਨੂੰ ਮਿਰਚਾਂ ਬੜੀਆਂ ਲੱਗਦੀਆਂ ਹੋਣੀਆਂ, ਦੁਬਾਰਾ ਦੁਬਾਰਾ ਮਾਲ ਰੀਸਟਾਕ ਕਰ ਲਿਆ, ਕਿਉਂਕਿ ਕੁਝ ਕਰਨਾ ਨਹੀਂ, ਦੂਸਰੇ ਨੂੰ ਕੁਝ ਕਰਨ ਦੇਣਾ ਨਹੀਂ। ਇਸ ਦੇ ਪਿੱਛੇ ਬਹੁਤ ਸਾਰੇ ਰੀਜ਼ਨ ਹੈ, ਕਾਰਨ ਹੈ। ਵੀਡੀਓ ਤੱਕ ਵੇਟ ਕਰ ਲਓ ਕੱਲ ਤੱਕ। ਆ ਸੀਗਾ ਜੀ ਫਰੋਜ਼ੀ ਰੰਗ, ਲਵੈਂਡਰ ਕਲਰ, ਗੋਲਡਨ ਕਲਰ ਤੇ ਪਿੰਕ। ਇਹਦੇ ਵਿੱਚ ਬੜੇ ਕਸਟਮਰ ਹੋਲਡ ਬੈਠੇ ਸੀ, ਇਹ ਵੀ ਮੈਂ ਵਾਹਵਾ ਸਾਰਾ ਮੰਗਵਾ ਲਿਆ। ਹੁਣ ਤਾਂ ਪਰਸਨਲੀ ਵੀ ਮੇਰੇ ਨਾਲ ਕਸਟਮਰ ਐਡ ਹੋ ਗਏ ਆ, ਜੁੜ ਗਏ ਆ, ਜਿਹੜੇ ਮੇਰੇ ਨਾਲ ਚੈਟ ਤੇ ਹੀ ਆਪਣੇ ਆਰਡਰ ਲੈਣ ਦੇਣ ਕਰ ਸਕਦੇ ਆ। ਪਰ ਕੁਝ ਵਿਚਾਰੇ ਹਲੇ ਵੀ ਜਿਨ੍ਹਾਂ ਨੂੰ ਮੈਂ ਆਪਣੇ ਨਾਲ ਜੋੜਨਾ ਚਾਹੁੰਦੀ ਆ, ਉਹਨਾਂ ਨੂੰ ਜੋ ਵਿਚਾਰੇ ਕਾਫੀ ਟਾਈਮ ਤੋਂ ਡਿਮਾਂਡਸ ਕਰ ਰਹੇ ਸੀ ਸੂਟਾਂ ਦੀ, ਜੋ ਹੋਲਡ ਬੈਠੇ ਆ, ਉਹਨਾਂ ਲਈ ਮੈਂ ਇਹ ਚੀਜ਼ਾਂ ਲੈ ਕੇ ਆਈ ਆ। ਸੋ ਆ ਆ ਗਿਆ ਜੀ ਤੁਹਾਡੇ ਕੋਲੇ ਫਰੋਜੀ ਰੰਗ, ਸਾਰੇ ਖੋਲ ਕੇ ਵੀ ਦਿਖਾਉਂਗੀ ਸੂਟ। ਆ ਆ ਗਿਆ ਲਵੈਂਡਰ ਕਲਰ, ਪੁਰਾਣੇ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਖੋਲਣ ਦੀ, ਖੋਲ ਕੇ ਦਿਖਾਉਣ ਦੀ ਕੋਈ ਲੋੜ ਨਹੀਂ। ਆ ਆ ਗਿਆ ਇਹਦੇ ਵਿੱਚ ਪਿੰਕ ਕਲਰ ਤੇ ਗੋਲਡਨ ਮੇ ਵੀ ਤੁਸੀਂ ਪਹਿਲਾਂ ਦੇਖ ਲਿਆ ਹਨਾ। ਆ ਇਹਦਾ ਗੋਲਡਨ ਸੀਗਾ, ਆ ਇਹ ਜੀ ਗੋਲਡਨ, ਗੋਲਡਨ ਬਰਾਊਨ, ਪਿੰਕ ਤੇ ਆ ਲਵੈਂਡਰ ਤੇ ਆ ਹੈਗਾ ਜੀ ਇਸ ਦਾ ਚੌਥਾ ਰੰਗ ਫਰੋਜੀ। ਇਹ ਸੈੱਟ ਆਪਾਂ ਨੂੰ ਮਿਲ ਜਾਣਗੇ। ਆਫ ਵਾਈਟ ਤੁਸੀਂ ਪਹਿਲਾਂ ਦੇਖ ਲਿਆ, ਹੁਣ ਤੁਹਾਨੂੰ ਮੈਂ ਦੋ ਚੀਜ਼ਾਂ ਨਵੀਆਂ ਆਈਆਂ ਉਹ ਵੀ ਦਿਖਾਉਂਗੀ, ਤੇ ਇੱਕ ਪੁਰਾਣਾ ਮੇਰੇ ਕੋਲ ਜੋ ਆਪਣਾ ਸਟਾਕ ਦੇ ਵਿੱਚ ਕਲਰ ਪਿਆ ਹੋਇਆ ਹੈ ਲੈਮਨ ਯੈਲੋ ਦਾ ਆਰੀ ਵਰਕ ਦੇ ਉੱਤੇ ਲੇਲਨ ਕਾਟਨ ਚ, ਉਹ ਵੀ ਤੁਸੀਂ ਦੇਖ ਲਓ।
ਇਹ ਹੈ ਜੀ ਲੈਮਨ ਯੈਲੋ ਸੂਟ, ਜਿਹਦੇ ਉੱਤੇ ਚਾਲੀ ਇੰਚ ਲੰਬੀ ਲੈਂਥ ਹੈ ਇਸ ਦੀ, ਜਿਹਦੇ ਤੇ ਆਰੀ ਦਾ ਵਰਕ ਹੋਇਆ ਗਲੇ ਤੱਕ, ਧੁਰ ਤੱਕ, ਆਪਣੇ ਇੱਥੋਂ ਤੱਕ ਗਲੇ ਦੇ ਇੱਥੋਂ ਤੱਕ ਵਰਕ ਹੋਇਆ ਵਾ ਤੇ ਵਰਕ ਦਾ ਜੋ ਲੈਂਥ ਹੈ ਚਾਲੀ ਇੰਚ ਹੈ। ਆਪਾਂ ਕਮੀਜ਼ ਚਾਹੇ ਪੰਤਾਲੀ ਇੰਚ ਦਾ ਪਾਣਾ, ਚਾਹੇ ਚੁਤਾਲੀ ਦਾ ਪਾਣਾ, ਚਾਹੇ ਤਰਤਾਲੀ ਦਾ, ਉਹ ਆਪਾਂ ਇਸ ਨੂੰ ਡਾਊਨ ਕਰਦੇ ਜਾਵਾਂਗੇ। ਇਹਨੂੰ ਆਪਾਂ ਬਿਲਕੁਲ ਉੱਪਰ ਨਹੀਂ ਲੈ ਕੇ ਜਾਵਾਂਗੇ, ਇਹਨੂੰ ਡਾਊਨ ਇੱਥੇ ਰੱਖਾਂਗੇ ਤੇ ਇੱਥੇ ਆਪਣਾ ਗਲਾ ਬਣੇਗਾ ਤੇ ਆਰਾਮ ਨਾਲ ਇਹ ਪੰਤਾਲੀ, ਛਿਆਲੀ, ਚੁਤਾਲੀ ਜੋ ਵੀ ਤੁਸੀਂ ਇਸ ਦੀ ਲੈਂਥ ਰੱਖਣੀ ਚਾਹੋ, ਖੁੱਲੀ ਡੁੱਲੀ ਇਸ ਦੀ ਲੈਂਥ ਆ ਜਾਏਗੀ। ਇਹ ਹੈ ਲੈਮਨ ਯੈਲੋ, ਇਹਦੇ ਨਾਲ ਇਸ ਦੀ ਬਾਟਮ ਹੈ ਜਿਹੜੀ ਇਹ ਰਹੀ ਜੀ ਰਿਓਨ ਦੀ, ਇਸ ਦੇ ਨਾਲ ਬਾਟਮ ਹੈ ਨਾਲ ਦੀ, ਤੇ ਇਹਦੇ ਨਾਲ ਦੁਪੱਟਾ ਆ ਜਾਂਦਾ ਉਹੀ ਜੀ ਮਲਟੀ ਕਲਰ ਦਾ। ਇਹ ਵੀ ਡਿਸਕਾਊਂਟਡ ਪੀਸ ਹੈ ਜੀ ਆਪਣੇ ਕੋਲੇ, ਜਿਹੜਾ ਲੈਮਨ ਯੈਲੋ ਹੈ ਇਹ ਬਚਿਆ ਹੋਇਆ। ਇਹਦੇ ਵਿੱਚ ਪੀਚ ਮੇ ਵੀ ਹੋਰ ਵੀ ਕੋਈ ਰੰਗ ਪਏ ਹੋਣ ਤਾਂ ਤੁਸੀਂ ਇਨਕੁਆਇਰੀ ਕਰ ਲਿਓ, ਬੁਟੀਕ ਤੇ ਪਏ ਹੋਏ ਤਾਂ ਤੁਹਾਨੂੰ ਮੈਂ ਪ੍ਰੋਵਾਈਡ ਕਰਵਾ ਦੂੰਗੀ। ਆ ਇਸ ਦਾ ਦੁਪੱਟਾ ਜੀ ਡਿਜੀਟਲ ਪ੍ਰਿੰਟ ਦਾ, ਤੇ ਆ ਇਸ ਤੇ ਟਸਲਸ ਲੱਗੇ ਹੋਏ ਆ, ਉਹੀ ਸਮਾਰਟ ਡਿਜੀਟਲ ਦੁਪੱਟੇ ਨੇ। ਇਹ ਆਪਣਾ ਪੁਰਾਣਾ ਆਰਟੀਕਲ ਹੈ ਤੇ ਹੁਣ ਤੁਹਾਨੂੰ ਮੈਂ ਕੁਝ ਨਵੀਂ ਚੀਜ਼ ਦਿਖਾਉਣ ਲੱਗੀ ਹਾਂ, ਜੋ ਮੇਰੇ ਕੋਲੇ ਦੋ ਹੀ ਰੰਗ ਆਏ ਹੋਏ ਆ, ਕਿਉਂਕਿ ਬੁਟੀਕ ਤੇ ਦੋ ਹੀ ਰਹਿ ਗਏ ਸੀ, ਬਾਕੀ ਸਭ ਕੁਝ ਵੇਚ ਵਟ ਬੈਠੇ ਸੀ। ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਇਹ ਸੈਮੀ ਸਟਿਚ ਸੂਟ ਨੇ। ਆਪਾਂ ਕਰਦੇ ਹਾਂ ਸਕਾਈ ਬਲੂ ਕਲਰ ਦੀ, ਆ ਥੋੜਾ ਥੋੜਾ ਫਰੋਜ਼ੀ ਵੀ ਹੈਗਾ, ਡਾਰਕ ਸਕਾਈ ਬਲੂ ਕਹਿ ਸਕਦੇ ਆਪਾਂ ਇਸ ਨੂੰ। ਕਾਟਨ ਦਾ ਸੂਟ ਹੈ ਜੀ, ਗਰਮੀਆਂ ਵਾਲੀ ਖਾਦੀ ਕਾਟਨ ਹੈ। ਇਹ ਇਸ ਦੇ ਘੇਰੇ ਦੇ ਉੱਪਰ ਰਹੂਗਾ ਇਸ ਤਰ੍ਹਾਂ ਕਰਕੇ ਬਾਰਡਰ, ਇਹ ਦੇਖ ਲਓ ਤੁਸੀਂ ਵਰਕ, ਇਸ ਦੇ ਨਾਲ ਇਹ ਔਰਗੈਂਜ਼ਾ ਲੇਸ ਐਡ ਕੀਤੀ ਹੋਈ ਹੈ ਤੇ ਔਰਗੈਂਜ਼ਾ ਦਾ ਪੈਚ ਵਰਕ ਦੇ ਨਾਲ ਤੁਹਾਨੂੰ ਨੈਕ ਦੇ ਉੱਪਰ ਮਿਲੇਗਾ। ਏਰੀਆ ਜੀ, ਏਰੀਆ ਇਹ ਹੈ ਇਸ ਦਾ ਨੈਕ ਦਾ ਡਿਜ਼ਾਈਨ। ਓਕੇ, ਇਸ ਦੇ ਨਾਲ ਮਸਲੀਨ ਦੀ ਬਾਟਮ ਰਹੇਗੀ। ਇਹ ਸੂਟ ਹੈ, ਇਹ ਇਸ ਦੇ ਨਾਲ ਮਸਲੀਨ ਦੀ ਬਾਟਮ ਹੈ। ਹੁਣ ਇਹਦੇ ਨਾਲ ਦੁਪੱਟੇ ਦੀ ਗੱਲ ਕਰਦੇ ਹਾਂ। ਆ ਇਸ ਦਾ ਦੁਪੱਟਾ ਹੈ। ਸਕਰੀਨ ਤੇ ਤੁਹਾਨੂੰ ਨੰਬਰ ਦਿਖ ਰਿਹਾ ਜੀ, ਨੰਬਰ ਆਪਣਾ ਉਹੀ ਰਹੇਗਾ। ਸਕਰੀਨਸ਼ਾਟ ਤੁਸੀਂ ਲੈ ਕੇ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਸਕਦੇ ਹੋ, ਕਿਉਂਕਿ ਇਹ ਮੇਰੇ ਕੋਲੇ ਲਿਮਟਿਡ ਹੈ। ਇਹਦੀ ਜ਼ਿਆਦਾ ਮੈਂ ਤੁਹਾਨੂੰ ਨਹੀਂ ਕਹਿ ਸਕਦੀ ਕਿ ਮੇਰੇ ਕੋਲੇ ਖੁੱਲੀ ਡੁੱਲੀ ਕੁਆਂਟੀਟੀ ਆਈ ਹੋਈ ਹੈ। ਇਹ ਮੇਰੇ ਕੋਲੇ ਜਿੰਨਾ ਬੁਟੀਕ ਤੇ ਬਚਿਆ ਸੀ ਮੈਂ ਲੈ ਆਂਦਾ। ਆਹ ਦੇਖੋ ਜੀ, ਇਹਦਾ ਦੁਪੱਟਾ ਕਿੰਨਾ ਸੋਹਣਾ ਹੈ। ਇਹ ਮਸਲੀਨ ਦਾ ਦੁਪੱਟਾ ਹੈ, ਫੋਰ ਸਾਈਡਡ ਤੁਹਾਨੂੰ ਲੇਸ ਮਿਲੇਗੀ ਇਹਦੇ ਉੱਪਰ ਤੇ ਇਸ ਦੇ ਵਿੱਚ ਸੈਲਫ ਦਾ ਡਿਜ਼ਾਈਨ ਤੇ ਵਰਕ ਕੰਮ ਮਿਲੇਗਾ ਇਸ ਦੇ ਉੱਪਰ। ਸਮਾਰਟ ਦੁਪੱਟਾ ਇਹ, ਇਹ ਦੇਖੋ ਫੋਰ ਸਾਈਡਡ ਇਸ ਤੇ ਪੈਟਰਨ ਹੈ, ਇਸ ਤਰ੍ਹਾਂ ਡਿਜੀਟਲ ਪ੍ਰਿੰਟ ਹੈ। ਦੁਪੱਟਾ ਇਸ ਦਾ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ।
ਆ ਹੈ ਜੀ, ਆ ਇਸ ਦਾ ਸੂਟ ਹੈ, ਆ ਇਸ ਦਾ ਦੁਪੱਟਾ ਹੈ। ਸੋ ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਹੈ, ਇਹ ਰੰਗ ਪਸੰਦ ਹੈ, ਜਲਦੀ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਲਿਓ, ਕਿਉਂਕਿ ਇਹ ਬਹੁਤ ਜ਼ਿਆਦਾ ਲਿਮਟਿਡ ਪੀਸ ਹੈ ਤੇ ਸਾਰਿਆਂ ਨੂੰ ਡਿਸਕਾਊਂਟ ਵਾਲੇ, ਇਹ ਸੂਟ ਵੀ ਡਿਸਕਾਊਂਟ ਵਾਲੇ ਦੇ ਵਿੱਚ ਹੀ ਨਿਕਲਿਆ। ਸਾਢੇ ਸਤਾਰਾਂ ਸੌ ਦੀ ਰੇਂਜ ਵਾਲਾ ਸੀ, ਪਰ ਇਹ ਤੁਹਾਨੂੰ ਚੌਦਾਂ ਨੜਿਨਵੇਂ ਦੇ ਵਿੱਚ ਹੀ ਮਿਲੇਗਾ, ਕਿਉਂਕਿ ਦੂਸਰੇ ਸਾਰੇ ਸੂਟਾਂ ਦੇ ਉੱਪਰ ਚੌਦਾਂ ਨੜਿਨਵੇਂ ਦਾ ਡਿਸਕਾਊਂਟ ਹੈ ਤੇ ਇਹ ਪੀਸ ਵੀ ਮੈਂ ਤੁਹਾਨੂੰ ਉਸੇ ਡਿਸਕਾਊਂਟ ਦੇ ਵਿੱਚ ਹੀ ਦੇਣ ਜਾ ਰਹੀ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਨੈਕਸਟ। ਨੈਕਸਟ ਇਸ ਦੇ ਵਿੱਚ ਕਲਰ ਹੈ ਜਿਹੜਾ ਉਹ ਹੈਗਾ ਪਿੰਕ, ਸੇਮ ਸੈਮੀ ਸਟਿਚ। ਆ ਇਹਦਾ ਦੁਪੱਟਾ ਹੈ, ਇਹ ਇਸ ਦਾ ਔਰਗੈਂਜ਼ਾ ਵਰਕ ਵਾਲਾ ਪੈਚ ਐਡ ਹੈ ਇਸ ਦੇ ਨਾਲ ਬਾਰਡਰ ਤੇ। ਇਸ ਦੇ ਨਾਲ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਹੈ, ਵਿਸਕੋਸ ਮਸਲੀਨ ਦੀ ਬਾਟਮ ਹੈ ਤੇ ਆ ਇਸ ਦਾ ਨੈਕ ਹੈ। ਇਹ ਇਸ ਦਾ ਡਿਜ਼ਾਈਨ ਹੈ, ਲਾਈਨਿੰਗ ਦੇ ਵਿੱਚ ਕਾਟਨ ਹੈ ਜੀ, ਇਹ ਖਾਦੀ ਕਾਟਨ ਹੈ, ਗਰਮੀਆਂ ਵਾਲੀ ਕਾਟਨ ਹੈ। ਇਹ ਦੇਖੋ, ਇਹ ਇਸ ਦਾ ਨੈਕ ਦੇ ਉੱਪਰ ਡਿਜ਼ਾਈਨ ਹੈ ਤੇ ਆ ਇਸ ਦੇ ਬਾਟਮ ਦੇ ਉੱਪਰ ਐਵੇਂ ਰਹੇਗਾ। ਇਹ ਇਸ ਦੇ ਨਾਲ ਵਿਸਕੋਸ ਦੀ ਮਸਲੀਨ ਦੀ ਬਾਟਮ। ਇਹ ਇਹਦਾ ਦੂਜਾ ਕਲਰ ਹੈ ਜੀ। ਇਹਦਾ ਦੁਪੱਟਾ ਦੇਖ ਲੈਂਦੇ ਹੁਣ ਆਪਾਂ। ਦੁਪੱਟੇ ਇਹਦੇ ਮਸਲੀਨ ਦੇ ਹੈ, ਬੜੇ ਹੀ ਸੋਹਣੇ ਦੁਪੱਟੇ ਆ। ਸਾਰਿਆਂ ਦੇ ਉੱਪਰ ਫੋਰ ਸਾਈਡਡ ਇਸ ਤਰ੍ਹਾਂ ਲੇਸ ਲੱਗੀ ਰਹੂਗੀ ਤੇ ਸੈਲਫ ਦੇ ਵਿੱਚ ਡਿਜ਼ਾਈਨ ਰਹੂਗਾ, ਸੀਕੁਐਂਸ ਦਾ ਇਸ ਦੇ ਵਿੱਚ ਵਰਕ ਰਹੂਗਾ ਤੇ ਡਿਜੀਟਲ ਪ੍ਰਿੰਟ ਰਹੂਗਾ। ਆ ਦੇਖੋ, ਮੇਬੀ ਤੁਹਾਨੂੰ ਦਿਖ ਗਿਆ ਹੋਣਾ। ਬਾਕੀ ਜੇ ਕੁਝ ਨਾ ਸਮਝ ਆਇਆ, ਕਿਉਂਕਿ ਕਈ ਵਾਰ ਲਾਈਟ ਆਪਣੇ ਸਿਰ ਦੇ ਉੱਪਰ ਹੋਣ ਕਰਕੇ ਜਿਹੜਾ ਆਪਣਾ ਕੈਮਰਾ ਆਪੋਜ਼ਿਟ ਸਾਈਡ ਤੇ ਬੈਠ ਕੇ ਬਣਾ ਰਹੇ, ਕਈ ਵਾਰ ਚੀਜ਼ਾਂ ਨਹੀਂ ਤੁਹਾਨੂੰ ਕਲੀਅਰ ਹੋ ਪਾਉਂਦੀਆਂ, ਤੁਸੀਂ ਇਹਨਾਂ ਦੀ ਪਰਸਨਲੀ ਪਿਕ ਵਗੈਰਾ ਮੰਗਾ ਸਕਦੇ ਹੋ, ਉੱਥੇ ਤੁਹਾਨੂੰ ਚੀਜ਼ਾਂ ਕਲੀਅਰ ਹੋ ਜਾਣਗੀਆਂ। ਆ ਦੇਖੋ ਜੀ, ਇਸ ਦਾ ਦੁਪੱਟਾ ਹੈ, ਕਲਰ ਕੰਟਰਾਸਟ ਬਹੁਤ ਸੋਹਣਾ ਹੈ, ਬਹੁਤ ਪਿਆਰਾ ਹੈ। ਦੋ ਹੀ ਰੰਗ ਹੈ ਜੀ ਜਿਹੜੇ ਤੁਹਾਨੂੰ ਇਹਨਾਂ ਦੇ ਵਿੱਚ ਮਿਲਣਗੇ। ਮੇਬੀ ਤੁਹਾਨੂੰ ਕਲੀਅਰ ਹੋ ਗਏ ਹੋਣੇ ਆ। ਹੁਣ ਆਪਾਂ ਆਪਣੇ ਆ ਆਫ ਵਾਈਟ ਸੂਟ ਨੂੰ ਓਪਨ ਕਰਕੇ ਜਲਦੀ ਜਲਦੀ ਦੇਖਦੇ ਹਾਂ। ਮੈਂ ਸੋਚਿਆ ਕਿ ਹੁਣ ਵੀਡੀਓ ਲੰਬੀਆਂ ਨਹੀਂ, ਸ਼ਾਰਟ ਸ਼ਾਰਟ ਵੀਡੀਓ ਪਾਉਂਗੀ। ਤੁਸੀਂ ਇਸ ਡਿਸਕਾਊਂਟ ਦਾ ਫਾਇਦਾ ਵੀ ਲੈ ਸਕਦੇ ਹੋ, ਕਿਉਂਕਿ ਇਹ ਸਾਰੇ ਫਰੈਸ਼ ਆਰਟੀਕਲ ਤੁਹਾਨੂੰ ਡਿਸਕਾਊਂਟ ਤੇ ਮੈਂ ਸਾਰੇ ਸੇਮ ਰੇਟ ਤੇ ਦੇ ਰਹੀ ਹਾਂ। ਇਹ ਹੈ ਜੀ ਹੈਂਡ ਵਰਕ, ਇਹਨਾਂ ਦੇ ਵਿੱਚ ਹੈਂਡ ਵਰਕ ਹੋਇਆ ਵਾ, ਸੀਕੁਐਂਸ ਦਾ ਵਰਕ ਹੈ ਜੀ, ਹੈਂਡ ਵਰਕ ਦਾ ਟੱਚ ਦਿੱਤਾ ਹੋਇਆ, ਆਫ ਵਾਈਟ ਬੇਸ ਹੈ। ਇਹ ਇਸ ਦਾ ਨੀਚੇ ਬਾਰਡਰ ਹੈ ਤੇ ਔਰਗੈਂਜ਼ਾ ਦੀ ਨੀਚੇ ਇਸ ਤਰ੍ਹਾਂ ਕਰਕੇ ਲੇਸ ਰਹਿਣ ਵਾਲੀ ਹੈ। ਇਸ ਦੀ ਬੈਕ ਸਾਈਡ ਦੇ ਉੱਪਰ ਵੀ ਇਸ ਤਰ੍ਹਾਂ ਕਰਕੇ ਛੋਟੇ ਛੋਟੇ ਬੂਟੀਆਂ ਰਹਿਣ ਵਾਲੀਆਂ ਸੈਲਫ ਦੇ ਵਿੱਚ। ਤੇ ਇਸ ਦੇ ਨਾਲ ਜਿਹੜਾ ਬਾਟਮ ਹੈ, ਬਾਟਮ ਇਸ ਦੇ ਨਾਲ ਕਾਟਨ ਦਾ, ਕਾਟਨ ਦਾ ਬਾਟਮ ਇਸ ਦੇ ਨਾਲ ਪਲੇਨ ਚ ਜਾਏਗਾ। ਇਹ ਆਰਟੀਕਲ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਇਹ ਸਿਰਫ ਇਹ ਨਹੀਂ ਹੈ ਕਿ ਥੋੜੇ ਓਲਡ ਏਜ ਹੀ ਪਾ ਸਕਦੇ ਆ, ਆਪਾਂ ਵੀ ਸਾਰੇ ਇਹਨੂੰ ਆਫ ਵਾਈਟ ਨੂੰ ਥੋੜਾ ਜਿਹਾ ਲੇਸਾਂ ਲੂਸਾਂ ਐਡ ਕਰਕੇ ਸੋਹਣੇ ਤਰੀਕੇ ਨਾਲ ਆਪਾਂ ਇਹਨੂੰ ਸਟਿਚ ਕਰਵਾ ਸਕਦੇ ਹਾਂ। ਇਹ ਹੈ ਜੀ ਇਸ ਦੀ ਬਾਟਮ ਤੇ ਇਹਦਾ ਦੁਪੱਟਾ। ਦੁਪੱਟਾ ਇਸ ਦਾ ਬਹੁਤ ਜ਼ਿਆਦਾ ਸੋਹਣਾ ਹੈ, ਡਿਜੀਟਲ ਪ੍ਰਿੰਟ ਦਾ ਦੁਪੱਟਾ ਇਸ ਦਾ।
ਦੁਪੱਟਾ ਵੀ ਤੁਹਾਨੂੰ ਲੇਲਨ ਦੇ ਵਿੱਚ ਮਿਲੇਗਾ, ਲੇਲਨ ਕਾਟਨ ਦਾ ਹੀ ਦੁਪੱਟਾ ਹੈ ਤੇ ਲੇਲਨ ਕਾਟਨ ਦਾ ਇਹ ਸੂਟ ਹੈ। ਇਸ ਦੇ ਨਾਲ ਬਾਟਮ ਕਾਟਨ ਦੀ ਰਹੇਗੀ। ਇਹ ਇਸ ਦੀਆਂ, ਇਹ ਦੇਖੋ, ਸਾਰੇ ਫੋਰ ਸਾਈਡਡ ਇਸ ਤੇ ਬੇਲਾਂ ਰਹਿਣਗੀਆਂ ਤੇ ਖੂੰਜਿਆਂ ਦੇ ਉੱਪਰ ਇਸ ਤਰ੍ਹਾਂ ਕਰਕੇ ਇਸ ਤੇ ਫੁੱਲ ਰਹਿਣਗੇ ਤੇ ਸੈਂਟਰ ਦੇ ਵਿੱਚ ਇਸ ਦਾ ਜੋ ਵੀ ਤਾਮਾ ਝਾਮਾ ਤੁਸੀਂ ਦੇਖ ਲਓ ਆਪੇ। ਇਹ ਇਸ ਦਾ ਦੁਪੱਟਾ ਹੈ। ਇਹ ਤੁਹਾਨੂੰ ਆਫ ਵਾਈਟ ਵਿੱਚ ਹੀ ਮਿਲੇਗਾ। ਬਹੁਤ ਪਸੰਦ ਕੀਤਾ ਗਿਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਇਹ ਮੈਂ ਖੁਦ ਵੀ ਬਣਾਉਂਗੀ ਜਦੋਂ ਵੀ ਟਾਈਮ ਮਿਲਿਆ ਮੈਨੂੰ। ਮੈਨੂੰ ਕਈ ਸੂਟ ਸੋਹਣੇ ਲੱਗਦੇ, ਮੈਂ ਆਪਣੇ ਲਈ ਰੱਖ ਦਿੰਨੀ ਆ। ਕਈ ਵਾਰ ਕਸਟਮਰ ਖੋਹ ਕੇ ਲੈ ਜਾਂਦੇ ਆ ਤੇ ਕਈ ਵਾਰ ਕੰਮ ਦਾ ਜ਼ਿਆਦਾ ਕੱਸ ਹੋਣ ਕਰਕੇ ਸਾਡੇ ਕੋਲ ਉਹ ਸੂਟ ਬਣਾਏ ਹੀ ਨਹੀਂ ਜਾਂਦੇ। ਸੋ ਅੱਜ ਨਾ ਮੈਂ ਐਕਚੁਅਲੀ ਹੇਅਰ ਵਾਸ਼ ਕਰਨੇ, ਮੇਰੇ ਬਾਲਾਂ ਬੂਲਾਂ ਤੇ ਧਿਆਨ ਨਾ ਦਿਓ। ਸੋ ਮੇਰੇ ਅੱਜ ਖਿਲਰੇ ਵਿਲਰੇ ਬਾਲ ਪਏ ਆ ਤੇ ਆ ਜਾਂਦੀ ਆ ਹੁਣ ਆਪਣੇ ਕੋਲੇ ਇੱਕ ਆਹ ਆਰਟੀਕਲ ਹੈ। ਅੱਛਾ, ਇਹ ਤੁਹਾਨੂੰ ਦਿਖਾਉਣ ਤੋਂ ਪਹਿਲਾਂ ਮੇ ਵੀ ਮੈਂ ਤੁਹਾਨੂੰ ਜਿਹੜੇ ਪਹਿਲਾਂ ਸੂਟ ਦਿਖਾਏ ਆ ਉਹ ਦਿਖਾ ਦਿੰਨੀ ਆ, ਜਿਨ੍ਹਾਂ ਦੇ ਵਿੱਚ ਚਾਰ ਰੰਗ ਹੈ। ਇਹਨਾਂ ਨੂੰ ਆਪਾਂ ਇੱਕ ਨੂੰ ਖੋਲ ਲੈਂਦੇ ਆ, ਬਾਕੀ ਤੁਸੀਂ ਕਲਰ ਸਮਝ ਲਿਓ, ਫਿਰ ਆਪਾਂ ਸਾਰੇ ਸੂਟ ਖੋਲੇ ਨਾ ਫਿਰ ਵੀਡੀਓ ਲੰਬੀ ਹੋ ਜਾਣੀ ਹੈ। ਲਿਵੈਂਡਰ ਕਲਰ ਤੁਹਾਨੂੰ ਸਭ ਨੂੰ ਚਾਹੀਦਾ ਸੀਗਾ ਤੇ ਲਓ ਜੀ ਆਪਾਂ ਲਿਵੈਂਡਰ ਕਲਰ ਵੀ ਲਿਆਏ ਆ, ਫਰੋਜ਼ੀ ਵੀ ਲਿਆਏ ਆ, ਪਿੰਕ ਵੀ। ਇਸ ਤੇ ਔਰਗੈਂਜ਼ਾ ਦਾ ਪੈਚ ਵਰਕ ਹੈ। ਆ ਇਸ ਦੀ ਸ਼ਰਟ ਹੈ ਲੇਲਨ ਕਾਟਨ ਦੇ ਵਿੱਚ ਤੇ ਇਹਦੇ ਨਾਲ ਵਿਸਕੋਸ ਦੀ ਰਿਓਨ ਦੀ ਲਿਵੈਂਡਰ ਬਾਟਮ ਜਾਊਗੀ ਤੇ ਇਹਦੇ ਨਾਲ ਡਿਜੀਟਲ ਪ੍ਰਿੰਟ ਦਾ ਆਹ ਵਾਲਾ ਦੁਪੱਟਾ ਜਾਊਗਾ। ਆ ਹੈ ਜੀ ਇਸ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ। ਇਹ ਆ ਗਿਆ ਜੀ ਲਿਵੈਂਡਰ ਕਲਰ ਤੇ ਇਹਦੇ ਵਿੱਚ ਜਿਹੜੇ ਆ ਸਾਰੇ ਤੁਹਾਨੂੰ ਮੈਂ ਦਿਖਾਤੇ ਆ, ਪੀਚ ਆ, ਗੋਲਡਨ ਬਰਾਊਨ, ਸੀ ਗ੍ਰੀਨ, ਇਹ ਸਾਰੇ ਸੇਮ ਹੀ ਆ, ਬਸ ਕਲਰਾਂ ਦਾ ਫਰਕ ਹੈ। ਮੇਬੀ ਤੁਸੀਂ ਸਮਝ ਗਏ। ਹੁਣ ਆਹ ਚੀਜ਼ ਜਿਹੜੀ ਆਪਣੇ ਕੋਲੇ ਆਈ ਹੈ, ਆਪਾਂ ਇਹਨਾਂ ਨੂੰ ਦੇਖ ਲੈਂਦੇ ਆ। ਇਹ ਬੁਟੀਕ ਦੇ ਉੱਪਰ ਨਾ ਸਿਸਟਰ ਨੇ ਮੈਨੂੰ ਸਪੈਸ਼ਲੀ ਇਹ ਚੀਜ਼ ਮੇਰੇ ਭੇਜੀ ਹੈ ਤੇ ਚਲੋ ਮੈਂ ਹੁਣ ਤੁਹਾਨੂੰ ਦਿਖਾਨੀ ਹੈ। ਅੱਛਾ ਬੇਟੇ, ਸੀਜ਼ਰ ਹੈ ਇੱਥੇ? ਸੀਜ਼ਰ ਦਿਓ। ਬਸ ਬਸ, ਹੋ ਗਿਆ, ਹੋ ਗਿਆ, ਹੋ ਗਿਆ, ਨੋ ਨੋ ਵਰੀ। ਇਸ ਦੇ ਵਿੱਚ ਚਾਰ ਰੰਗ ਹੈ। ਬਹੁਤ ਅੱਛੇ ਵਾਲੀ ਕਾਟਨ ਹੈ ਜੀ। ਇਹ ਕਾਟਨ ਦੇ ਉੱਤੇ ਤੁਹਾਨੂੰ ਕਢਾਈ ਕਰੀ ਮਿਲੂਗੀ। ਇਹਨਾਂ ਦੀ ਜਿਹੜੀ ਰੇਂਜ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਸਾਰੇ ਸੂਟ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਲੱਗੇਗਾ। ਜਿਹੜੇ ਪਹਿਲਾਂ ਦਿਖਾਏ ਤੁਹਾਨੂੰ ਚੌਦਾਂ ਨੜਿਨਵੇਂ ਦੇ ਹੈ ਜੀ, ਇਹ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਹੈ। ਬਹੁਤ ਜ਼ਿਆਦਾ ਸੋਹਣਾ ਹੈ। ਇਕੱਠਾ ਇਹ ਸਟਾਕ ਬਣਿਆ ਕਰਕੇ ਇਸ ਰੇਂਜ ਦੇ ਵਿੱਚ ਮਿਲ ਰਿਹਾ। ਦੁਪੱਟੇ ਨਹੀਂ ਹੈ ਇਹ ਸੂਟਾਂ ਨਾਲ, ਦੁਪੱਟੇ ਨਹੀਂ ਹੈ ਇਹਨਾਂ ਨਾਲ। ਦੁਪੱਟੇ ਤੁਹਾਨੂੰ, ਕਿਉਂਕਿ ਪਾਰਟੀ ਵੇਅਰ ਬੁਟੀਕ ਦੀ ਵਰਕ ਵਾਲੇ ਸੂਟ ਹੈ ਤੇ ਇਹਨਾਂ ਨਾਲ ਦੁਪੱਟੇ ਤੁਹਾਨੂੰ ਐਡ ਕਰਨੇ ਪੈਣਗੇ। ਇਹ ਹੈ ਜੀ ਕਾਟਨ ਦੇ ਸੂਟ ਤੇ ਇਹਨਾਂ ਦੇ ਉੱਪਰ ਇਸ ਤਰ੍ਹਾਂ ਕਰਕੇ ਤੁਹਾਨੂੰ ਬਾਹਾਂ ਦੇ ਉੱਪਰ ਵਰਕ ਮਿਲੇਗਾ ਤੇ ਇੱਥੇ ਤੁਹਾਨੂੰ ਮਿਲੇਗਾ ਨੀਚੇ ਇਸ ਦੇ ਬਾਰਡਰ ਦੇ ਉੱਪਰ ਵਰਕ ਮਿਲੇਗਾ। ਤੇ ਕਲਰ ਮੇ ਵੀ ਤੁਸੀਂ ਦੇਖ ਲਿਆ, ਚਾਰ ਰੰਗ ਹੈ ਇਹਨਾਂ ਦੇ ਵਿੱਚ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗੀ। ਮੈਂ ਤੁਹਾਨੂੰ ਇਹਨਾਂ ਦੀ ਬਾਹਾਂ ਦੇ ਵਰਕ ਦੀ ਵੀ ਨਾਲ ਦੀ ਨਾਲ ਦਿਖਾ ਦਿੰਨੀ ਆ। ਚਾਹੇ ਤੁਸੀਂ ਇਹਨੂੰ ਬਾਟਮ ਦੇ ਉੱਤੇ ਸਲਵਾਰ ਦੇ ਉੱਪਰ ਐਡ ਕਰ ਲਿਓ, ਚਾਹੇ ਇਹਨਾਂ ਨੂੰ ਤੁਸੀਂ ਬਾਹਾਂ ਦੇ ਉੱਤੇ ਐਡ ਕਰ ਲਿਓ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਕਢਾਈ ਮਿਲੇਗੀ ਤੁਹਾਨੂੰ ਬੁਟੀਕ ਮਸ਼ੀਨਾਂ ਦੀ। ਇਹਨਾਂ 'ਚ ਚਾਰ ਰੰਗ ਆਪਣੇ ਕੋਲੇ ਆਏ ਆ। ਤੁਹਾਨੂੰ ਫਿਰ ਕਦੇ ਆਰਟੀਕਲ ਜਿਹੜਾ ਸਿੰਧੀ ਬੂਟੀ ਵਾਲਾ ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਇਸ ਦਾ ਫਿਰ ਰੁਲਾ ਦਿੱਤਾ ਮੈਂ, ਆ ਰਿਹਾ ਜੀ ਅੱਛਾ, ਇਹ ਰਿਹਾ ਇਸ ਦਾ ਨੀਚੇ ਬਾਰਡਰ ਦੇ ਉੱਪਰ ਵਰਕ ਤੇ ਆ ਰਿਹਾ ਜੀ ਇਸ ਦਾ ਬਾਹਾਂ ਦੇ ਉੱਪਰ। ਚਾਹੇ ਤੁਸੀਂ ਸਲਵਾਰ ਦੇ ਪਲਾਜ਼ੋ ਦੇ ਨੀਚੇ ਬਾਟਮ ਤੇ ਕਰ ਲਓ, ਚਾਹੇ ਬਾਹਾਂ ਦੇ ਉੱਪਰ ਕਰ ਲਓ। ਇਹਦੇ ਵਿੱਚ ਹੁਣ ਰੰਗ ਦੇਖ ਲਓ, ਇੱਕ ਕਲਰ ਇਹ ਮਿਲ ਜਾਣਾ ਤੁਹਾਨੂੰ, ਇੱਕ ਆ ਪਿਆਜੀ ਕਲਰ ਮਿਲ ਜਾਣਾ, ਇੱਕ ਆ ਬਰਾਊਨ ਕਲਰ ਇਹ ਮਿਲ ਜਾਣਾ। ਸਾਰੇ ਗੁੱਡ ਕੁਆਲਿਟੀ ਦੇ ਵਿੱਚ ਹੈ, ਬਹੁਤ ਸੋਹਣੀ ਇਹਨਾਂ ਦੀ ਫੈਬਰਿਕ ਰਹੇਗੀ, ਕਾਟਨ ਹੈ ਇਹ। ਤੇ ਇਹਨਾਂ ਦੀ ਰੇਂਜ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਇਹ ਡਿਸਕਾਊਂਟ ਵਿੱਚ ਮਿਲਣ ਵਾਲੇ ਪੀਸ ਹੈ, ਕਿਉਂਕਿ ਇਹਨਾਂ ਦਾ ਵਰਕ ਹੀ ਸੱਤ ਅੱਠ ਸੌ ਰੁਪਏ ਦੇ ਵਿੱਚ ਬੁਟੀਕ ਵਾਲੀਆਂ ਨੂੰ ਪੈਂਦਾ ਕਾਰੀਗਰ ਤੋਂ। ਅਗਰ ਆਪਾਂ ਕਰਵਾਉਣ ਜਾਈਏ ਤਾਂ ਆਪਾਂ ਸਾਰੇ ਸਿਆਣੇ, ਆਪਾਂ ਨੂੰ ਪਤਾ ਕਿ ਵਰਕ ਆਪਾਂ ਨੂੰ ਕੀ ਕੋਸਟ ਕਰਦਾ। ਤੇ ਕੁਝ ਲੋਕਾਂ ਦੇ ਕੁਐਸਚਨ, ਕੁਝ ਲੋਕਾਂ ਦੇ ਮਾਈਂਡ ਦੇ ਵਿੱਚ ਚੱਲ ਰਹੀਆਂ ਉਲ ਜ਼ਲੂਲ ਸਵਾਲਾਂ ਦੇ ਜਵਾਬ ਦੀ ਵੀਡੀਓ ਆ ਰਹੀ ਹੈ, ਬਸ ਉਦੋਂ ਤੱਕ ਤੁਸੀਂ ਬਣੇ ਰਹੋ ਤੇ ਆਪਣਾ ਮਾੜਾ ਜਿਹਾ ਧਿਆਨ ਨਾਲ ਸੁਣ ਲਿਓ। ਤੁਹਾਨੂੰ ਸਾਰਿਆਂ ਨੂੰ ਸੈਟੀਸਫੈਕਸ਼ਨ ਵੀਡੀਓ ਲੈ ਕੇ ਆ ਰਹੀ ਹਾਂ ਮੈਂ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਨੈਕਸਟ ਆਰਟੀਕਲ ਦੇ ਨਾਲ, ਹੋਰ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.